ਬਰਨਾਲਾ ਦੇ ਵਿੱਚ AU small finance bank ਦੇ ਵਿੱਚ ਬੀਤੀ ਰਾਤ ਚੋਰਾਂ ਨੇ ਬੈਂਕ ਨੂੰ ਨਿਸ਼ਾਨਾ ਬਣਾਇਆ। ਚੋਰਾਂ ਨੇ ਬੈਂਕ ਦੇ ਤਾਲੇ ਤੋੜ ਕੇ ਅੰਦਰ ਪਈ ਤਕਰੀਬਨ 2 ਲੱਖ ਰੁਪਏ ਦੀ ਨਕਦੀ ਚੋਰੀ ਕਰ ਲਈ, ਜੋ ਕਿ ਬੈਂਕ ਦੇ ਸੇਫ ਦੇ ਵਿੱਚ ਪਈ ਸੀ। ਇਸ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਦੇ ਵੱਲੋਂ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਹਨ। ਦੂਜੇ ਪਾਸੇ ਜਦੋਂ ਬੈਂਕ ਮੁਲਾਜ਼ਮਾਂ ਨੇ ਵੀ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ ਹੈ।
ਇਹ ਚੋਰੀਆਂ ਦੀ ਅੱਜ ਕੋਈ ਪਹਿਲੀ ਵਾਰਦਾਤ ਨਹੀਂ। ਮਾਨਸਾ ਮੰਡੀ ਦੇ ਵਿੱਚ ਵੀ ਚੋਰੀਆਂ ਹੋ ਰਹੀਆਂ। ਅੱਜ ਸਾਡੇ ਪਿੰਡ ਬਰਨਾਲਾ ਦੇ ਵਿੱਚ ਚੋਰੀ ਹੋਈ ਹੈ, ਕਿਉਂਕਿ ਇੱਥੇ ਮੋਟਰਸਾਈਕਲ ਚੋਰੀ ਕੀਤੇ ਜਾਂਦੇ ਨੇ, ਚੈਨੀਆਂ ਖੋਹੀਆਂ ਜਾਂਦੀਆਂ। ਪਹਿਲਾਂ ਲੋਕਾਂ ਨੂੰ ਇਹ ਸੀ ਵੀ ਜਿਹੜੀ ਸਰਕਾਰ ਹੈ, ਅਸੀਂ ਬਦਲਾਅ ਕਰਕੇ ਤੀਜੀ ਸਰਕਾਰ ਲਿਆਵਾਂਗੇ, ਵੀ ਸਰਕਾਰ ਖਬਰ ਨਹੀਂ ਚੰਗੀ ਹੋਊ। ਇਹਨਾਂ ਦੀਆਂ ਗਿੱਦੜਾਂ ਬਘੇੜਾਂ ਦੀਆਂ ਇੱਕੋ ਹੀ ਗੱਲਾਂ ਹੁੰਦੀਆਂ, ਚੰਗੀਆਂ ਚੁੰਗੀਆਂ ਇਹ ਕਾਹਨੂੰ ਹੁੰਦੀਆਂ। ਪਰ ਆਹ ਸਰਕਾਰ ਨੇ ਤਾਂ ਲੋਕਾਂ ਦੇ ਕੰਨ ਕਰਾਤੇ। ਚਿੱਟਾ ਵਾਧੂ ਚੱਲ ਰਿਹਾ ਹੈ, ਨਸ਼ੇੜੀ ਚੈਨੀਆਂ ਪੱਟੀ ਜਾਂਦੇ ਨੇ, ਚੋਰੀਆਂ ਦਾ ਜਿਹੜਾ ਦੌਰ ਹੈ ਦਿਨੋਂ ਦਿਨ ਵੱਧ ਰਿਹਾ ਹੈ। ਇੱਥੋਂ ਦਾ ਪੁਲਿਸ ਪ੍ਰਸ਼ਾਸਨ ਕੋਈ ਇਹ ਤੇ ਗੌਰ ਨਹੀਂ ਕਰ ਰਿਹਾ।
ਸਾਨੂੰ ਸਵੇਰੇ 8:30 ਵਜੇ ਇਤਲਾਹ ਮਿਲੀ ਸੀ। ਅਸੀਂ 9 ਵਜੇ ਇੱਥੇ ਮੌਕੇ ਤੇ ਪਹੁੰਚ ਗਏ ਹਾਂ। ਪਹੁੰਚ ਕੇ ਅਸੀਂ ਦੇਖਿਆ ਇੱਥੇ ਇੱਕ ਕਮਰਾ ਟਾਈਪ ਦੀ ਦੁਕਾਨ ਹੀ ਆ ਜੀ। ਦੁਕਾਨ ਆ ਜਿਹਦੇ ਬਾਹਰ ਸ਼ਟਰ ਲੱਗਿਆ ਸੀ, ਅੰਦਰ ਕੋਈ ਕੈਂਚੀ ਗੇਟ ਨਹੀਂ ਹੈ, ਠੀਕ ਹੈ। ਅੰਦਰ ਇੱਕ ਛੋਟੀ ਜਿਹੀ ਨਾ ਸੇਫ ਬਣਾਈ ਸੀ ਜਿਹੜੀ ਉਹ ਪੱਟ ਕੇ ਲੈ ਗਏ ਆ। ਇਹਨਾਂ ਜਿਹੜੇ ਕੈਮਰੇ ਤੋੜ ਕੇ ਉਹਨਾਂ ਦਾ DVR ਵੀ ਨਾਲ ਲੈ ਗਏ ਆ। ਕਰੀਬ ਇਹ 1,97,000 ਰੁਪਈਆ ਨਗਦ ਕੈਸ਼ ਦੱਸਦੇ ਆ, ਜਿਹ ਤੋਂ ਪਤਾ ਲੱਗਿਆ ਸਾਡੀ ਭਾਲ ਜੋ ਸ਼ੁਰੂ ਆ। ਅਸੀਂ ਆਸ-ਪਾਸ ਪਿੰਡਾਂ ਦੇ ਜਿਹੜੇ ਚਾਰ ਚੁਫੇਰੇ ਕੈਮਰੇ ਲੱਗੇ ਕਿਸੇ ਘਰਾਂ 'ਚ, ਉਹਨਾਂ ਦੀ ਫੁਟੇਜ ਲੈ ਰਹੇ ਆ। ਬਾਕੀ ਜੋ ਕਾਰਵਾਈ ਆ।